ਆਪਾਂ ਜ਼ਰੂਰ ਜ਼ਿਕਰ
ਬਾਬਾ ਹਜ਼ਾਰਾ ਸਿੰਘ ਜੀ ਲੰਬੜਦਾਰ, ਬਾਬਾ ਹਜ਼ਾਰਾ ਸਿੰਘ ਜੀ ਲੰਬੜਦਾਰ।
ਲਓ ਜੀ, ਇੱਧਰਲੇ ਪਾਸੇ ਹਰਿਆਣੇ ਦੇ ਕੋਚ ਦਾ ਜਿਹੜਾ ਮਾਣ ਤੇ ਸਨਮਾਨ ਨਗਦ ਰਾਸ਼ੀ ਦੇ ਨਾਲ ਕੀਤਾ ਜਾ ਰਿਹਾ।
ਆ ਜਾਓ ਜੀ।
ਭਰਾ ਨੂੰ ਬਹੁਤ ਬਹੁਤ ਮੁਬਾਰਕਾਂ, ਵੱਡੇ ਮਾਣ ਤੇ ਸਨਮਾਨ ਆ ਇਸ ਟੀਮ ਦੇ ਕੋਚ ਦੇ। ਬਹੁਤ ਬਹੁਤ ਧੰਨਵਾਦ, ਸਾਰੀ ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਮੇਰੇ ਵੀਰੋ।
ਹਾਂਜੀ, ਕਰੀਏ ਸ਼ੁਰੂਆਤ ਜੀ। ਮਾਣ ਸਨਮਾਨ ਜ਼ਰੂਰ।
ਹਾਂਜੀ, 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 ਕਰ ਦਈਏ। ਵਿਸ਼ਾਲ ਬਾਈ, ਰੇਡ ਪੈ ਗਈ, ਕਰੀਂ ਗੱਲ।
ਲਓ ਸਾਹਮਣੇ ਬੋਪਰ ਵਾਲਾ ਰਕੇਸ਼ ਹੈ ਮਿੱਤਰੋ, ਸਾਹਮਣੇ ਕੌਡੀ ਪਾਉਂਦਾ ਹੈ। ਉਹ ਗੁਲਾਬੀ ਵਰਗੇ ਮੱਲ ਹੈ ਸਾਹਮਣੇ। ਗੱਲਾਂ ਕਹਿੰਦੇ ਵੱਡੇ ਪੱਧਰ ਤੇ ਕਾਲੂ ਵਰਗੇ ਜਾਦੂ, ਚੱਠੇ ਵਰਗੇ। ਵਾਹ ਓਏ ਮੁੰਡਿਆ, ਰਕੇਸ਼ ਬੋਪਰ ਵਾਲਾ ਸੋਹਣਾ ਖੇਡਦਾ ਹੈ। ਵੱਡਿਆ ਵੀਰਾ, ਸਾਹਮਣੇ ਕਬੱਡੀ ਪੈ ਗਈ ਹੈ, ਦੱਸੀਏ ਆਪਾਂ ਨਵੇਂ ਮੁੰਡੇ ਦੇ ਬਾਰੇ।
ਲਓ ਇਧਰਲੇ ਪਾਸੇ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਕਬੱਡੀ ਕਹਿੰਦੇ ਤੋਤਾ ਸਿੰਘ ਵਾਲੀ ਟੀਮ ਵੱਲੋਂ ਪੈ ਗਈ ਮੇਰੇ ਵੀਰੋ। ਲਓ ਇਧਰਲੇ ਪਾਸੇ ਕਹਿੰਦੇ ਕੀਤੀ ਟਰਾਈ, ਪਰ ਦੇਖਾਂਗੇ ਪੁਆਇੰਟ ਰੇਡਰ ਦਾ। ਇਧਰਲੇ ਪਾਸੇ ਕਹਿੰਦੇ ਭੀਮ ਆ, ਕਹਿੰਦੇ ਸੁਰ ਸਿੰਘ ਦੀ ਧਰਤੀ ਮੇਰੇ ਵੀਰੋ, ਸ਼੍ਰੀਮਾਨ ਸੰਤ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੇ ਪਿੰਡੋਂ ਕਹਿੰਦੇ ਆ ਖਿਡਾਰੀ ਚੱਲ ਕੇ ਆਇਆ। ਚਾਰ ਜਾਫੀ, ਚਾਰੇ ਜਾਫੀ ਕਹਿੰਦੇ ਇੱਕ ਕੰਨੀ ਤੇ ਜਾਦੂ ਲੱਗਾ, ਦੂਜੀ ਕੰਨੀ ਤੇ ਆਓ ਮੰਗੀ ਦੁੱਬਲੀ ਵਾਲਾ ਭਰਿਆ ਮੁੰਡਾ ਕਹਿੰਦੇ ਗੁਲਾਬਾ ਗੁਲਾਬਾ, ਓ ਚੱਬੇ ਦੀ ਧਰਤੀ ਮੁੰਡਾ, ਇੱਥੇ ਰੱਖ ਓਏ ਗੱਭਰੂਆ। ਉਧਰਲੇ ਪਾਸੇ।
ਇਹ ਬੜੀ ਸੇਵਾ ਦੇ ਨਾਲ ਜੁੜੇ ਐ। ਬਾਬਾ ਨੋਹ ਸਿੰਘ ਜੀ ਦੇ ਸਮਾਧ ਦੀਆਂ ਗੱਲਾਂ ਹੁੰਦੀਆਂ ਐ। ਬਾਬਾ ਜੋਗਾ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ ਨੇ ਤੇ ਉੱਥੇ ਆ ਸੇਵਾ ਕਰਦਾ ਹੈ। ਚੱਬੇ ਵਾਲਾ ਗੁਲਾਬਾ ਹੈ। ਦੂਜੇ ਪਾਸੇ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੇ ਦਰਬਾਰ ਤੇ ਆ ਭੀਮ ਸੇਵਾ ਕਰਦਾ ਹੈ। ਇਹ ਸੇਵਾ ਦੇ ਨਾਲ ਜੁੜੇ ਮਿੱਤਰੋ, ਸੇਖਵਾਂ ਵਾਲਾ ਗਗਨ ਹੈ ਤੇ ਇਹਦੇ ਤੋਂ ਕੌਣ ਭੱਜੂ ਭਰਾ ਵੀਰਿਓ। ਇਹ ਕਹਿੰਦੇ ਪਿਆਰ ਨਾਲ, ਥੋੜਾ ਪਿਆਰ ਨਾਲ ਮੇਰੇ ਭਰਾ ਬਣ ਕੇ।
ਬਾਈ ਜੀ, ਪਿਆਰ ਦੇ ਨਾਲ, ਪਿਆਰ ਦੀ ਖੇਡ ਆਪਾਂ ਪਿਆਰ ਦੇ ਨਾਲ ਖੇਡਣੀ ਹੈ ਮੇਰੇ ਵੀਰੋ। ਉਧਰ ਬਾਊ ਆੜ੍ਹਤੀਆ ਜੀ ਕਹਿੰਦੇ ਵੱਡੇ ਮਾਣ ਦੇ ਗਏ 1000 ਰੁਪਏ ਦੇ, ਵੱਡਾ ਧੰਨਵਾਦ ਕਰਾਂਗੇ। ਗੁਰਦੇਵ ਪੱਧਰੀ ਆ ਗਿਆ ਸਾਡਾ ਵੀਰ, ਯਾਰਾਂ ਦਾ ਯਾਰ ਆ। ਤੇ ਨਹੀਂ ਅਸੀਂ ਤੈਨੂੰ ਲੈ ਜਾਣਾ ਹੁਸਨ ਸ਼ਹਿਰ ਦੀਏ ਪਰੀਏ। ਭਰਾ ਦਾ ਪਿਆਰ ਕਹਿੰਦੇ ਸਾਬੀ ਦੇ ਨਾਲ ਆ। ਆਓ ਗੱਲਾਂ ਚੱਲਦੀਆਂ, ਪਰ ਇਧਰਲੇ ਪਾਸੇ ਖੇਡ ਗਰਾਊਂਡ ਦੇ ਵਿੱਚ ਐਨ ਕਹਿੰਦੇ ਰੇਡ ਪੈ ਚੁੱਕੀ ਮੇਰੇ ਵੀਰੋ। ਸਿੱਖ ਸਰਦਾਰ ਗੱਭਰੂ ਹਰਜੋਤ ਸਿੰਘ ਆ ਮੁੰਡੇ ਦਾ ਨਾਮ।
ਲੈ ਵੀ ਹਰਦੀਪ ਵੀਰ, ਹਰਜੋਤ ਭੰਡਾਰ ਵਾਲੇ ਦੇ ਇੰਟਰਵਿਊ ਦੇਖੀ ਸਾਹਮਣੇ ਮੁੰਡੇ ਦੀ, ਪਤਾ ਲੱਗਾ ਕਿ ਵਾਕਈ ਬਹੁਤ ਮਿਹਨਤ ਕਰਕੇ ਉੱਠਿਆ ਹੈ। ਵਾਕਈ ਕੌਡੀ ਨਾਲ ਪਿਆਰ ਹੈ ਮੁੰਡੇ ਦਾ। ਇੱਕ ਪਾਸੇ ਮੰਗੀ ਹੈ ਮਿੱਤਰੋ, ਦੀਪੀ ਤੋਤਾ ਸਿੰਘ ਵਾਲਿਆਂ ਦੀ ਟੀਮ ਹੈ, ਜਿਨ੍ਹਾਂ ਨੇ ਵਾਕਈ ਬਹੁਤ ਵੱਡੇ ਪੱਧਰ ਤੇ ਵੱਡੇ ਵੱਡੇ ਮੱਲ ਤਰਾਸ਼ਿਆ ਮੇਰੇ ਵੀਰੋ। ਲਓ ਇਧਰਲੇ ਪਾਸੇ ਕਬੱਡੀ ਹੈ ਸਾਹਮਣੇ, ਕਾਲੇ ਕਹਿੰਦੇ ਕੋਟ ਵਰਗਿਆਂ ਦੀਆਂ ਗੱਲਾਂ ਹੁੰਦੀਆਂ, ਗਗਨ ਸੇਖਵਾਂ ਖੇਡਦਾ ਕਿਤੇ, ਚੰਦ ਵਰਗੇ ਮੱਲ ਹੈ, ਘਾਂਗੇ ਵਾਲਾ ਕੁਲਵਿੰਦਰ ਜੇ ਕਿਤੇ ਸਾਹਮਣੇ ਹੋ ਜੇ, ਸਵਾਦ ਆ ਜਾਣ। ਮਨੀ ਦਿਆਲਪੁਰੇ ਵਾਲਾ ਨਾਲ ਹੈ ਮਿੱਤਰੋ। ਗੱਲਾਂ ਕਹਿੰਦੇ ਪੋਟਿਆਂ ਨਾਲ ਦਾਣੇ ਵਾਲੇ ਦੀਆਂ ਹੋਣੀਆਂ, ਟੱਕਣਾ ਕਿੰਨੇ ਆਏ ਗੱਲਾਂ ਤਾਂ ਉਹਦੀਆਂ ਹੋਣੀਆਂ। ਲਓ ਦਿਆਲਪੁਰੇ ਵਾਲਾ ਮਿੱਤਰੋ ਬੱਲੇ ਬੱਲੇ ਕਰਾਉਂਦਾ ਏ। ਜੀਓ ਸੋਹਣਿਆ, ਸਵਾਦ ਵੱਖਰਿਆ ਹੈ। ਦੀਨੇਵਾਲ ਪਿੰਡ ਵਾਲੇ ਵੇਖਦੇ ਐ, ਜੱਫਾ ਲੱਗੂ ਤੇ ਤਾੜੀ ਮਾਰਾਂਗੇ ਬਈ, ਤਾੜੀ ਮਾਰ ਦਿਓ ਦੀਨੇਵਾਲ ਪਿੰਡ
ਮਨੀ ਨੇ ਕਹਿੰਦੇ ਤਗੜਾ ਜੱਫਾ ਲਾਤਾ ਮੇਰੇ ਵੀਰੋ। ਇਧਰ ਨਾਟ ਝੋਟ ਇੱਕ ਛਪਾਰ ਵਾਲਾ, ਪਰ ਆਹ ਮੁੰਡਾ ਕਹਿੰਦੇ ਆਹ ਨੂਰਪੁਰੀਆ ਖੇਡ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਲੱਗੇ ਵਧਿਆ ਹੋਇਆ। ਜਾਫੀ 4 ਲੈ ਪਈ ਕਾਲੂ, ਕਾਲੂ ਕਹਿੰਦੇ ਮਨਸੂਰ ਦੇਵਾ ਦੀ ਧਰਤੀ ਆ, ਪਰ ਆਹ ਮੁੰਡਾ ਕਹਿੰਦੇ ਆਹ ਚੱਬੇ ਵਾਲਾ, ਚੱਬੇ ਵਾਲਾ, ਚੱਬੇ ਵਾਲਾ, ਆਹ ਚੱਬੇ ਵਾਲਾ, ਆਹ ਚੱਬੇ ਵਾਲਾ।
ਉਹ ਚੱਬੇ ਵਾਲਾ ਗਲਾਬਾ ਹੈ ਮਿੱਤਰੋ, ਨਾਠ ਝੋਟ ਨੂੰ ਜੱਫਾ ਲਾ ਕੇ ਬੱਲੇ ਬੱਲੇ ਕਰਾ ਦਿੱਤੀ ਹੈ। ਰਮਨ ਚੱਬੇ ਦਾ ਪੇਂਡੂ ਹੈ। 15 ਫਰਵਰੀ ਦੇ ਸੱਦੇ ਹੈ ਕਹਿੰਦੇ ਮਹਾਂਪੁਰਸ਼ਾਂ ਦੀ, ਕਹਿੰਦੇ ਮਾਨਪੁਰੀ ਦੀ ਧਰਤੀ ਤੇ ਕਹਿੰਦੇ ਗੱਲਾਂ ਹੋਣੀਆਂ। ਚੱਬੇ ਦੀ ਧਰਤੀ ਮਹਾਂਪੁਰਸ਼ਾਂ ਦੀ ਧਰਤੀ ਹੈ। ਇਧਰਲੇ ਪਾਸੇ ਪੱਟੀ ਵਾਲਾ ਗੋਲੀ ਸਾਹਮਣੇ ਤਿਆਰ ਬਰ ਤਿਆਰ ਹੈ। ਆਹ ਗੋਲੀ ਆ ਗੋਲੀ, ਪੱਟੀ ਵਾਲਾ ਗੋਲੀ, ਆਹ ਗੋਲੀ, ਇੱਕ ਹੋਰ ਗੋਲੀ, ਇੱਕ ਹੋਰ ਗੋਲੀ ਹੈ। ਸਾਰੀਆਂ ਗੋਲੀਆਂ ਬਾਕੀ ਖਤਰਨਾਕ ਹੁੰਦੀਆਂ ਮਿੱਤਰੋ। ਇਹ ਰੇਡਰਾਂ 'ਚ ਬੜਾ ਖਤਰਨਾਕ ਹੈ। ਅਭੀ ਆ ਗਿਆ ਵੱਡਿਆ ਵੀਰਾ, ਬੜਾ ਸੋਹਣਾ ਖੇਡਦਾ ਮੁੰਡਾ।
ਲਓ ਅਭੀ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਰੇਡ ਪਾਉਣ ਨੂੰ ਅੱਗੇ ਵਧਿਆ ਹੋਇਆ ਜਾਫੀ 4। ਲੈ ਪਈ ਦੁਬਲੀ ਵਾਲਿਆ, ਦੁਬਲੀ ਵਾਲੇ ਤੇ ਮਾਣ ਕਰਦਾ ਸਾਡੇ ਡੀਪੀ ਸਾਹਿਬ, ਮਾਣ ਕਰਦੇ, ਕਿਉਂਕਿ ਜਦੋਂ ਦਾ ਕਹਿੰਦੇ ਦੁਬਲੀ ਵਾਲਾ ਕਹਿੰਦੇ ਡੀਪੀ ਸਾਹਿਬ ਦੀ ਟੀਮ ਦੇ ਵਿੱਚ ਖੇਡਦਾ, ਕਹਿੰਦੇ ਜੱਫਿਆਂ ਤੇ ਜੱਫੇ ਲਾਉਂਦਾ। ਪਰ ਇਧਰਲੇ ਪਾਸੇ ਜਾਦੂ ਆ, ਜਾਦੂ ਨੇ ਕਹਿੰਦੇ ਸਿਰੇ ਦਾ ਜੱਫਾ ਲਾਤਾ ਮੇਰੇ ਵੀਰੋ। ਕਹਿੰਦੇ ਆਰ ਪਾਰ ਵਾਲੇ ਕਦੇ ਉਹ ਖਹਿੰਦੇ ਨਹੀਂ ਹੁੰਦੇ, ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ। ਲਓ ਇਧਰਲੇ ਪਾਸੇ ਗੁਰਜੀਤ ਸਿੰਘ ਜੀ ਰਾਣਾ, ਉਪ ਮੁੱਖ ਮੰਤਰੀ, ਉਹ ਵੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜ ਗਿਆ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ।
ਰਾਣਾ ਗੁਰਜੀਤ ਸਿੰਘ ਜੀ ਪੁੱਜੇ ਐ। ਗੱਲਾਂ ਕਹਿੰਦੇ ਸਿਆਸਤ ਦੀ ਦੁਨੀਆ ਦੀ ਜਦੋਂ ਆਪਾਂ ਕਰਦੇ ਆਂ, ਬਾਕੀ ਰਾਣਾ ਗੁਰਜੀਤ ਸਿੰਘ ਜੀ ਵਰਗੇ ਗਟਸੀ ਇਨਸਾਨ, ਜੁਰਤ ਵਾਲੇ ਇਨਸਾਨ, ਬਾਕੀ ਸਰਕਾਰ ਕੋਈ ਵੀ ਹੋਵੇ, ਪਿੱਛੇ ਜਿਹੇ ਗਾਣਾ ਜਿਹਾ ਆਇਆ ਸੀਗਾ ਕਿ ਸਾਡੀ ਬੱਲੇ ਬੱਲੇ ਰਹਿੰਦੀ ਸਰਕਾਰ ਕੋਈ ਹੋਵੇ। ਰਾਣਾ ਗੁਰਜੀਤ ਜੀ ਉਹ ਇਨਸਾਨ ਨੇ ਭਰਾ ਮੇਰਿਓ, ਜਿਹਦੇ ਨਾਲ ਖੜੇ ਐ, ਇੱਕ ਪਾਸਾ ਕਰਕੇ ਖੜਦੇ ਐ। ਇਹਨਾਂ ਦੇ ਇੰਟਰਵਿਊ ਦੇਖਦੇ ਆ ਅਕਸਰ, ਪਤਾ ਲੱਗਦਾ ਕਿ ਬਾਕੀ ਬਹੁਤ ਸਤਿਕਾਰ ਦੇ ਯੋਗ ਨੇ ਤੇ ਬਾਕੀ ਜਿਨ੍ਹਾਂ 'ਚ ਜੁਰਤਾਂ ਹੁੰਦੀਆਂ ਉਹ ਇਦਾਂ ਦੇ ਹੁੰਦੇ ਐ। ਤੇ ਪਿੱਛੇ ਜਿਹੇ ਇੰਸਟਾਗ੍ਰਾਮ ਤੇ ਛੋਟੀਆਂ ਛੋਟੀਆਂ ਕਲਿੱਪਾਂ ਕੱਟ ਕੇ ਲੋਕਾਂ ਨੇ ਰੀਲਾਂ ਵੀ ਪਾਈਆਂ ਸੀ, ਇਹਨਾਂ ਦੀ ਵੌਇਸ ਸੀਗੀ ਕਿ ਆਪਣੇ ਦੁਸ਼ਮਣ ਵੀ ਬੜੇ ਐ ਤੇ ਚਾਹੁਣ ਵਾਲੇ ਵੀ ਬੜੇ ਐ, ਤੇ ਜਿਹੜੇ ਵੀ ਆਵੇ ਆਪਾਂ ਉਸੇ ਤਰ੍ਹਾਂ ਸਵਾਗਤ ਕਰਦੇ ਆਂ। ਇਹ ਰਾਣਾ ਗੁਰਜੀਤ ਜੀ ਸਾਡੇ ਦਰਮਿਆਨ ਪੁੱਜ ਗਏ ਐ, ਕਿਉਂਕਿ ਵੱਡੇ ਭਰਾ ਸਾਡੇ ਤਰਲੋਚਨ ਸਿੰਘ ਜੀ ਗਿੱਲ ਸਾਹਿਬ ਨਾਲ ਬੜਾ ਪਿਆਰ ਹੈ। ਸਾਡੇ ਰਾਣਾ ਗੁਰਜੀਤ ਜੀ ਬੜਾ ਸਤਿਕਾਰ ਹੈ। ਵੱਡੀ ਗੱਲ ਹੈ ਕਿ ਜਦੋਂ ਐਂਟੀ ਇਨਕੰਬੈਂਸੀ ਚੱਲਦੀ ਸੀ ਸਾਰੇ ਪੰਜਾਬ ਦੇ ਵਿੱਚ ਤੇ ਆਪਣੇ ਪੁੱਤ ਨੂੰ ਆਜ਼ਾਦ ਜਿਤਾਇਆ ਭਰਾ ਮੇਰਿਓ, ਇਹ ਰਾਣਾ ਗੁਰਜੀਤ ਜੀ ਦੇ ਹਿੱਸੇ ਮਾਣ ਹੈ। ਇਹ ਗੱਲਾਂ ਵੱਡੇ ਪੱਧਰ ਤੇ ਹੈ, ਬੜੇ ਘਰਾਂ ਨੂੰ ਭਰਾ ਮੇਰੇ ਨਾਲ ਰੁਜ਼ਗਾਰ ਦਿੱਤਾ ਹੋਇਆ ਹੈ। ਇਹ ਵੀ ਸਤਿਕਾਰਯੋਗ।
ਲਓ, ਇੱਥੇ ਰੱਖ ਗੱਭਰੂਆ। ਉਧਰਲੇ ਪਾਸੇ ਅਰਮਾਨ ਸਾਡਾ ਸਿੱਧੂ ਵੀਰ ਕਹਿੰਦਾ, ਬਾਊ ਆੜਤੀਏ ਜੀ ਦਾ ਬੇਟਾ, ਘਾਂਗੇ ਵਾਲੇ ਦੇ ਤਿੰਨ ਜੱਫੇ 500 ਰੁਪਏ ਦੇ ਮੇਰੇ ਵੀਰੋ, 500 ਰੁਪਏ ਦੇ। ਉਧਰ ਪਾਣੀ ਵਾਲੇ ਵੀਰ ਨੂੰ ਬੇਨਤੀ ਕਿ ਕਿਰਪਾ ਕਰਕੇ ਆਪਾਂ ਪਾਣੀ ਖੇਡ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਈਏ। ਸਾਡੇ ਸਰਦਾਰ ਹਰਚੰਦ ਸਿੰਘ ਜੀ ਖਾਲਸਾ ਕੰਬੋਕੀ ਮਾੜੀ ਵਾਲੇ, ਪਰ ਇਧਰਲੇ ਪਾਸੇ ਆਓ ਪਿਆਰ ਨਾਲ, ਪਿਆਰ ਨਾਲ ਮਿੱਤਰਾ, ਇੱਕ ਪਾਸੇ ਸਰਹਾਲਾ ਰਣੂਆ ਤੇ ਦੂਜੇ ਪਾਸੇ ਕਹਿੰਦੇ ਤੋਤਾ ਸਿੰਘ ਦੀ ਟੀਮ ਆ ਮੇਰੇ ਵੀਰੋ। ਇਧਰਲੇ ਪਾਸੇ ਸਿੱਖ ਸਰਦਾਰ ਗੱਭਰੂ ਕਹਿੰਦੇ ਵਧਿਆ ਹੋਇਆ ਆਹ ਭੰਡਾਲਾ ਵਾਲਾ, ਪਰ ਇੱਧਰ ਇੱਧਰ ਜੱਫਾ ਲੱਗੂ ਜਾਂ ਫਿਰ ਆਹ ਰੇਡਰ ਭੱਜੂ। ਸ਼ਾਨ ਸਿੰਘ, ਕਰੀਂ ਗੱਲ।
ਲਓ ਸਾਹਮਣੇ ਗੱਲਾਂ ਮੁਕਾਤੀਆਂ ਮੁੰਡੇ ਨੇ, ਪਰ ਹਰਜੋਤ ਭੰਡਾਲਾ ਵਾਲਾ ਹੈ। ਬਾਵੇ ਸੋਹਣੇ ਸੋਹਣੀ ਖੇਡ ਦੇ ਮਾਲਕ ਹੈ। ਉਧਰ ਸਰਦਾਰ ਸਰਵਣ ਸਿੰਘ ਜੀ ਦੁਬਈ ਵਾਲੇ, ਮਾਸਟਰ ਤਰਸੇਮ ਸਿੰਘ ਜੀ ਡੀਓ ਦਫ਼ਤਰ, ਨਾਲ ਬਲਜਿੰਦਰ ਸਿੰਘ ਜੀ ਸੰਧੂ ਸਾਹਿਬ, ਜੋਰਾਵਰ ਸਿੰਘ ਜੀ ਪੰਜਾਬ ਪੁਲਿਸ, ਪਰਵਿੰਦਰ ਸਿੰਘ ਜੀ ਦੁਬਈ ਤੇ ਡਾਕਟਰ ਸਾਬੀ ਜੀ, ਆਪਾਂ ਧੰਨਵਾਦ ਕਰਦੇ ਹਾਂ ਮਿੱਤਰੋ। ਇੱਕ ਪਾਸੇ ਘਾਂਗੇ ਵਾਲਾ ਗੁਰਵਿੰਦਰ ਹੈ, ਜਿਹਦੇ ਨਾਂ ਤੇ ਕਹਿੰਦੇ ਕਮੇਟੀਆਂ ਟੂਰਨਾਮੈਂਟ ਅੱਗੇ ਪਿੱਛੇ ਕਰ ਦਿੰਦੀਆਂ, ਇਹ ਰੇਡਰਾਂ ਨੂੰ ਅੱਗੇ ਪਿੱਛੇ ਕਰ ਦਿੰਦਾ ਹੈ। ਹੁਣ ਰੇਡਰ ਨੂੰ ਪਤਾ ਹੈ ਕਿ ਸਾਹਮਣੇ ਘਾਂਗੇ ਵਾਲਾ ਗੁਰਵਿੰਦਰ ਹੈ, ਇਹਨੂੰ ਹੀ ਪਤਾ ਨੰਬਰ ਕਿਵੇਂ ਲੈਣਾ ਹੈ। ਵਾਹ ਓਏ ਮੁੰਡਿਆ, ਡਿੱਗਦਾ ਢੈਂਦਾ ਨੰਬਰ ਲੈ ਗਏ, ਨਾਠ ਝੋਟ ਆ ਗਏ। ਅਭੀ ਚੱਬੇ ਵਾਲਿਆ ਬਾਂਹ ਛੱਡ ਦੇ ਮੰਗੀ ਦੀ, ਨਹੀਂ ਤਾਂ ਦੱਸੋ ਕਾਲੂ ਨੂੰ ਸਵਾਦ ਵੱਖਰਾ ਹੋ ਜੇ। ਪਰ ਜੇ ਕਿਤੇ ਤੂੰ ਡੱਕ ਲੈ ਮੁੰਡਿਆ ਤੇ ਚੱਬੇ ਵਾਲੇ ਰਮਨ ਨੇ ਆਖ ਦੇਣਾ ਹੈ ਕਿ ਸਾਡੇ ਪਿੰਡ ਦੇ ਚੋਬਰ ਨੇ ਜੱਫਾ ਲਾਇਆ ਹੈ। ਕਿਤੇ ਗੱਲਾਂ ਦਲਸ਼ੇਰ ਚੱਬੇ ਹੋਣਾਂ ਦੀਆਂ। ਸਾਰੇ ਭਰਾਵਾਂ ਦਾ ਧੰਨਵਾਦ। ਸਾਹਮਣੇ ਕੌਡੀ ਪੈਣੀ ਹੈ, ਪੱਟੀ ਵਾਲਾ ਗੋਲੀ ਤਿਆਰ ਤੇ ਸਾਡੇ ਹਰਦੀਪ ਕਪਾਲਾ ਜੀ ਗੱਲ ਕਰਨਗੇ, ਵੱਡੇ ਭਰਾ ਸਾਡੇ।
ਲਓ ਇੱਧਰ, ਇੱਧਰ ਕਹਿੰਦੇ ਗੋਲੀ ਪੱਟੀ ਵਾਲਾ ਮੇਰੇ ਵੀਰੋ ਖੇਡ ਗਰਾਊਂਡ ਦੇ ਵਿੱਚ ਰੇਡ ਪਾਉਣ ਅੱਗੇ ਵਧਿਆ ਹੋਇਆ। ਲੈ ਵੀ ਘਾਂਗੇ ਵਾਲਿਆ, 500 ਦਿੱਤਾ ਜਾਣਾ। ਅਰਮਾਨ ਸਾਡਾ ਭਰਾ ਸਿੱਧੂ ਕਹਿੰਦਾ, ਬਾਊ ਆੜਤੀਏ ਦਾ ਬੇਟਾ। ਇਧਰਲੇ ਪਾਸੇ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਗੁਰਵਿੰਦਰ। ਆਓ ਗੱਲਾਂ ਵੱਡੀਆਂ, ਐਨ ਕਹਿੰਦੇ ਗੱਲਾਂ ਚੱਲਦੀਆਂ ਮੇਰੇ ਵੀਰੋ।
ਲਓ ਸਾਹਮਣੇ ਅਭੀ ਆ ਗਿਆ, ਖੈਰੇ ਮੱਝੇ ਦੀ ਧਰਤੀ ਹੈ। ਗੱਲਾਂ ਵੱਡੇ ਪੱਧਰ ਤੇ ਹੋਈਆਂ ਮੁੰਡਿਆਂ ਦੀਆਂ। ਜਲਾਲਪੁਰੀਏ ਪਾਲੇ ਨੇ ਇੱਕ ਵਾਰ ਗੱਲ ਹੋਈ ਤੇ ਆਖਿਆ ਕਿ ਆਉਣ ਵਾਲੇ ਸਮੇਂ ਦਾ ਵੀ ਵੱਡਾ ਮੱਲ ਹੈ। ਜਦੋਂ ਦੇ ਸੱਟ ਲੱਗੀ ਸੀ ਭਰਾ ਮੇਰਿਓ, ਬਾਬਾ ਮੇਰਾ ਕਰੇ ਤੰਦਰੁਸਤੀਆਂ, ਇਹਨਾਂ ਮੱਲਾਂ ਦੀਆਂ ਰੱਖੇ ਗੱਲਾਂ ਹੋਣ। ਇੱਕ ਪਾਸੇ ਕਾਲੂ ਹੈ, ਮੰਗੀ ਹੈ ਚੱਬੇ ਵਾਲਾ ਗੁਲਾਬਾ ਮਿੱਤਰੋ, ਕਿ ਫੁੱਲਾਂ ਚੋਂ ਫੁੱਲ ਜਿਵੇਂ ਗੁਲਾਬ ਦਾ, ਉਸੇ ਤਰ੍ਹਾਂ ਹੀ ਗੱਲਾਂ ਹੋਣੀਆਂ। ਜਾਫੀਆਂ ਚੋਂ ਜਾਫੀ, ਉਹ ਚੱਬੇ ਦਾ ਗੁਲਾਬ ਮੇਰੇ ਮਿੱਤਰੋ। ਨੰਬਰ ਰੇਡਰ ਦੇ ਖਾਤੇ ਹੈ, ਵੱਡਿਆ ਵੀਰਾ ਸਾਹਮਣੇ ਰੇਡਰ ਤਿਆਰ ਹੈ, ਦੱਸੀਏ ਆਪਾਂ ਮੁੰਡੇ ਬਾਰੇ।
ਲਓ ਇਧਰਲੇ ਪਾਸੇ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਕਹਿੰਦੇ ਕਬੱਡੀ ਆ। ਲੈ ਵੀ ਘਾਂਗੇ ਵਾਲਿਆ, ਤੇਰੇ ਤੇ 500 ਰੁਪਇਆ ਲਾਤਾ ਅਰਮਾਨ ਨੇ ਤੇ ਇੱਕ ਹੋਰ ਵੱਡਾ ਐਲਾਨ ਹੋ ਗਿਆ। ਰਮਨ ਭੈਣੀ ਸਿੱਧਵਾਂ, ਰਣਬੀਰ ਸਿੰਘ ਜੀ ਸਿੱਧਵਾਂ, ਇਹਨਾਂ ਵੀਰਾਂ ਵੱਲੋਂ 1000 ਰੁਪਇਆ। ਭੀਮ, ਤੇਰੀਆਂ ਦੋ ਰੇਡਾਂ।
ਤੇ ਆਓ ਸੁਰ ਸਿੰਘ ਵਾਲੇ ਭੀਮ ਨੂੰ ਦੋ ਰੇਡਾਂ ਤੇ ਕਹਿੰਦੇ 1000 ਰੁਪਇਆ ਦਿੱਤਾ ਜਾਣਾ।
1000 ਦਿੱਤਾ ਜਾਣਾ। ਤਾਂ ਰਾਣਾ ਗੁਰਜੀਤ ਜੀ ਆਏ ਹੋਏ ਐ, ਵੱਡਾ ਸਤਿਕਾਰ ਹੈ ਸਾਡੇ ਰਾਣਾ ਗੁਰਜੀਤ ਜੀ, ਸਤਿਕਾਰ ਕਰਦੇ ਆ, ਬਾਬਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਦਾਂ ਦੇ ਜੁਰਤੀ ਇਨਸਾਨ ਭਰਾ ਮੇਰਿਓ, ਜੇ ਬਾਕੀ ਕਿਤੇ ਲੀਡਰਸ਼ਿਪ ਦੇ ਵਿੱਚ ਹੋਣ, ਸਵਾਦ ਵੱਖਰਾ ਹੋ ਜਾਵੇ, ਜਿਹੜੇ ਆਪਣੇ ਲੋਕਾਂ ਦੀ ਗੱਲ ਕਰਦੇ ਹੋਣ। ਮੈਂ ਪਹਿਲਾਂ ਵੀ ਦੱਸਿਆ ਕਿ ਜਦੋਂ ਸਾਰਾ ਪੰਜਾਬ ਇੱਕ ਪਾਸੇ ਹੋ ਗਿਆ ਤੇ ਆਪਣੇ ਪੁੱਤ ਨੂੰ ਆਜ਼ਾਦ ਜਿਤਾਇਆ ਭਰਾ ਮੇਰਿਓ, ਇਹ ਚੰਗੇ ਕੰਮ ਕੀਤੇ ਸੀ ਤਾਂ ਕਰਕੇ ਜਿੱਤ ਹੋਈ ਹੈ, ਮਾਲਕ ਦੀ ਕਿਰਪਾ ਦੇ ਨਾਲ ਜਿੱਤਾਂ ਹੋਈਆਂ ਹੈ। ਤੇ ਮੈਂ ਪਹਿਲਾਂ ਵੀ ਦੱਸਿਆ ਕਿ ਇੰਸਟਾਗ੍ਰਾਮ ਤੇ ਛੋਟੇ ਛੋਟੇ ਕਲਿੱਪ ਬੜੇ ਮਸ਼ਹੂਰ ਹੋਏ ਕਿ ਸਾਡੇ ਦੁਸ਼ਮਣ ਵੀ ਬੜੇ ਐ, ਦੋਸਤ ਵੀ ਬੜੇ ਐ, ਕਹਿੰਦੇ ਜਿਹੜੇ ਵੀ ਆਉਣ ਆਪਾਂ ਸਵਾਗਤ ਕਰਦੇ ਆਂ। ਗੁਰਜੀਤ ਜੀ, ਰਾਣਾ ਗੁਰਜੀਤ ਜੀ, ਤੁਹਾਡਾ ਸਤਿਕਾਰ ਤੇ ਧੰਨਵਾਦ, ਜਿਉਂਦੇ ਵੱਸਦੇ ਰਹੋ। ਲਓ ਇੱਧਰਲੇ ਪਾਸੇ ਉਹ ਟੱਕਰ ਮੇਰੇ ਮਿੱਤਰੋ, ਆਹ ਦਿਆਲਪੁਰੀਆ ਮਨੀ ਹੈ, ਮਨੀ ਦਾ ਸਾਰਾ ਹੀ ਚੱਕਰ ਹੈ ਮਿੱਤਰੋ, ਆਹ ਮਨੀ ਦਾ ਹੀ ਰੋਲ ਗੋਲ ਹੈ ਸਾਰਾ। ਆਓ ਦਿਆਲਪੁਰੀਆ, ਬੱਲੇ ਬੱਲੇ, ਹਟ ਜੋ ਪਾਸੇ।
ਲਓ ਮਣੀ ਨੇ ਕਹਿੰਦੇ ਟਰਾਈ ਕੀਤੀ ਆ ਮੇਰੇ ਵੀਰੋ। ਇਧਰਲੇ ਪਾਸੇ ਦੋ ਕਬੱਡੀਆਂ 1000 ਦੀਆਂ, ਰਮਨ ਭੈਣੀ ਸਿੱਧਵਾਂ, ਇੱਕ ਮਨ ਕਬੱਡੀ ਕਲੱਬ ਕਹਿੰਦੇ ਆਹ ਯੂਕੇ ਦਾ ਪ੍ਰਧਾਨ ਆ ਮੇਰਾ ਭਰਾ। ਪਰ ਇਧਰਲੇ ਪਾਸੇ ਇੱਕ ਕਬੱਡੀ ਪੈ ਗਈ ਆ ਤੇ ਇੱਕ ਕਹਿੰਦੇ ਬਾਕੀ ਆ ਕਬੱਡੀ। ਉਧਰਲੇ ਪਾਸੇ ਹਰਚੰਦ ਸਿੰਘ ਜੀ ਖਾਲਸਾ ਕੰਬੋਕੀ ਮਾੜੀ ਵਾਲੇ ਸਿੰਘ ਸਾਹਿਬ ਜੀ ਪੁੱਜੇ ਹੋਏ ਆ, ਜਿਨ੍ਹਾਂ ਨੇ ਕਹਿੰਦੇ ਉਹ ਪਾਪੀ ਪੂਲੇ ਨੂੰ ਕਹਿੰਦੇ ਸੋਧਾ ਲਾਇਆ ਸੀ, ਪਾਪੀ ਪੂਲੇ ਨੂੰ ਸੋਧਾ ਲਾਇਆ ਸੀ। ਲੈ ਵੀ ਗੁਰਵਿੰਦਰਾ, ਉਹ ਜੱਫੇ ਲਾਉਣੇ ਪੈਣੇ ਆ। ਇਹ ਆ ਗਗਨ ਸੇਖਵਾਂ ਵਾਲਾ, ਇਹ ਆ ਗਗਨ, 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 ਆਹ ਸੇਖਵਾਂ ਦੀ ਧਰਤੀ। ਮੁੰਡਾ ਕਹਿੰਦੇ ਉਹ ਬਾਟਾਂ ਵੱਢਦਾ ਜਾਂਦਾ, ਉਹ ਮੁੰਡਾ ਕਹਿੰਦੇ
ਬਾਟਾਂ ਵੱਢਦਾ ਜਾਂਦਾ ਹੈ, ਪਰ ਘਾਂਗੇ ਵਾਲਾ ਜਿਹਦੇ ਸਾਹਮਣੇ ਹੋ ਜਾਂਦਾ ਹੈ ਨਾ, ਉਹ ਰੇਡਰ ਨੂੰ ਪਤਾ ਲੱਗ ਜਾਂਦਾ ਹੈ ਕਿ ਬਾਕੀ ਕੋਈ ਸਾਹਮਣੇ ਖੜਾ ਹੈ। ਲਓ ਇੱਧਰਲੇ ਪਾਸੇ ਟੱਕਰ ਹੈ ਮਿੱਤਰੋ, ਹਰਜੋਤ ਭੰਡਾਲ ਸਾਹਮਣੇ ਕੌਡੀ ਪਾਉਂਦਾ ਹੈ, ਚੱਪੇ ਵਾਲਾ ਕਲਾਪਾ ਇੱਕ ਪਾਸੇ ਹੈ, ਮੁੰਡੇ ਸੋਹਣਾ ਖੇਡਣ ਵਾਲੇ ਆ ਮੇਰੇ ਮਿੱਤਰੋ। ਆਹ ਟੱਕਰ ਕਾਲੂ ਦੇ ਨਾਲ, ਪਰ ਹਰਜੋਤ ਭੰਡਾਲ ਪਿੰਡ ਵਾਲਾ ਹੈ। ਆਹ ਟੱਕਰ ਮੇਰੇ ਮਿੱਤਰੋ, ਮੂਹਰੇ ਖੜ ਕੇ ਹੌਸਲਾ ਕਰਕੇ ਆਹ ਉਤਰਿਆ ਸਾਹਣ ਸਿੰਘ।
ਕਿਸੇ ਕਿਸੇ ਨੂੰ ਬਲ ਹੁੰਦਾ ਠਿੱਬੀ ਲਾ ਕੇ ਡਿੱਗਣ ਦਾ।
ਤੋਤਾ ਸਿੰਘ ਵਾਲੇ ਦਾ ਸਾਹਮਣੇ ਕੌਡੀ ਪਾਉਂਦਾ ਹੈ। ਬੁਲਟ ਮੇਰੇ ਮਿੱਤਰੋ ਤਿਆਰ ਬਰ ਤਿਆਰ ਹੈ। ਬੁਲਟਾਂ ਦੀ ਡਿਮਾਂਡ ਵੱਡੇ ਪੱਧਰ ਤੇ ਹੁੰਦੀ ਹੈ। ਹੁਣ 2-2.5 ਲੱਖ ਦਾ ਹੋ ਗਿਆ ਹੈ। ਗੱਲਾਂ ਕਿਤੇ ਫੋਰਡ ਦੀਆਂ ਹੋਈਆਂ ਐ, ਬੁਲਟ ਦੀਆਂ ਹੋਈਆਂ ਐ, ਜੀਪਾਂ ਦੀਆਂ ਹੋਈਆਂ ਐ, ਪਰ ਇਹ ਬੁਲਟ ਕੌਡੀ ਵਾਲਾ ਮਿੱਤਰੋ, ਦੇਖੋ ਸਰੀਰ ਮੁੰਡੇ ਦਾ। ਦੂਜੇ ਪਾਸੇ ਆਹ ਟੱਕਰ ਸਾਹਮਣੇ, ਇਹ ਤੇਰੇ ਸਦਕੇ ਜਾਵਾਂ ਮੁੰਡਿਆ, ਲਾ ਦੇ ਜੱਫਾ, ਪਰ ਬੁਲਟ ਹੈ, ਬੁਲਟ ਹੈ, ਤੇਲ ਹੀ
ਲਓ, ਬੁਲਟ ਆ, ਬੁਲਟ ਤੂੰ ਕਰਦਾ, ਤੇਰਾ ਬੁਲਟ ਦਾ ਚਾਅ ਵੀ ਲਹਿ ਜੂਗਾ। ਨਿਗਾਹ ਚੜ੍ਹ ਗਿਆ ਕਿਸੇ ਪ੍ਰਮੋਟਰ ਤੇ, ਤੇ ਤੈਨੂੰ ਵਿੱਚ ਕੈਨੇਡਾ ਲੈ ਜੂਗਾ। ਲਓ ਇਧਰਲੇ ਪਾਸੇ ਨਾਟ ਝੋਟ ਕਹਿੰਦੇ ਖੇਡ ਗਰਾਊਂਡ ਦੇ ਵਿੱਚ। ਓ ਬਾਚੋ ਮੁੰਡਿਆਰ ਤੋਂ, ਓ ਬਾਚੋ ਮੁੰਡਿਆਰ ਤੋਂ, ਇਹ ਕਹਿੰਦੇ ਇੱਕ ਕੰਨੀ ਤੋਂ ਆਓ ਟੁੱਟ ਕੇ ਲੱਗਾ, ਟੁੱਟ ਕੇ। ਲੈ ਵੀ ਗਲਾਬਾ ਵੇਂਹਦਾ, ਹੁਣ ਤਾਂ ਮੁਸ਼ਕਲ ਆ, ਹੁਣ ਤਾਂ ਆਓ ਮੁਸ਼ਕਲ, ਪਰ ਕਹਿੰਦੇ ਭਾਰਾ ਸ਼ਰੀਰ ਆ ਮੁੰਡੇ ਦਾ, ਕਹਿੰਦੇ ਬੱਲੇ ਬੱਲੇ ਕਰਾ ਗਿਆ, ਕਹਿੰਦੇ ਬੱਲੇ ਬੱਲੇ ਹੋ ਗਈ। ਆਓ ਖਾੜਾ ਗਿਆ ਹਿੱਲ ਸੀ, ਆਓ ਘਰੋਂ ਘਰੀ ਤੋਰ ਦਿੱਤਾ ਸੁੱਚਾ ਤੇ ਮੱਲ ਸੀ।
ਘਰੇ ਘਰੀ ਤੋਰ ਦਿੱਤੇ ਸੁੱਚਾ ਤੇ ਮੱਲ ਸੀ। ਲਾਲਾ ਲਾਲਾ ਹੋ ਗਈ, ਖਾੜਾ ਗਿਆ ਹਿੱਲ ਸੀ। ਗੱਲਾਂ ਕਹਿੰਦੇ ਸਾਡੇ ਸਤਿਕਾਰਯੋਗ ਬੁਲਾਰਿਆਂ ਨੇ ਕੀਤੀਆਂ। ਹਰਦੀਪ ਕਪਾਲਾ, ਜਿਹਦਾ ਵੱਡਾ ਪਿਆਰ ਤਰਲੋਚਨ ਸਿੰਘ ਜੀ ਗਿੱਲ ਸਾਹਿਬ ਦੇ ਨਾਲ ਹੈ, ਵੱਡੇ ਪੱਧਰ ਤੇ ਆਪਾਂ ਸਤਿਕਾਰ ਕਰਦੇ ਆਂ। ਇਧਰਲੇ ਪਾਸੇ ਪੱਟੀ ਵਾਲਾ ਗੋਲੀ ਹੈ, ਘਾਂਗੇ ਵਾਲਾ ਗੁਰਵਿੰਦਰ ਹੈ। ਆਹ ਟੱਕਰ ਵੇਖਿਓ ਦੀਨੇਵਾਲ ਪਿੰਡ ਵਾਲਿਓ, ਸਵਾਦ ਵੱਖਰੇ ਹੋ ਜਾਣੇ ਐ। ਘਾਂਗੇ ਵਾਲਾ ਕਹਿੰਦਾ ਭੱਜ ਕਿੱਧਰ ਦੀ ਭੱਜਣਾ ਹੈ, ਓ ਚੱਲ ਗੋਲੀ ਕਿੱਧਰ ਦੀ ਚੱਲਣਾ ਹੈ, ਚੱਲ ਗੋਲੀ ਕਿੱਧਰ ਦੀ ਚੱਲਣਾ ਹੈ, ਚੱਲ ਗੋਲੀ ਓ ਕਿੱਧਰ ਦੀ ਚੱਲਣਾ ਹੈ।
ਕਿੱਧਰ ਦੀ ਚੱਲਦਾ। ਇੱਕ ਜੱਫਾ ਲੱਗ ਗਿਆ ਤੇ ਬਾਊ ਆੜਤੀਆ ਜੀ ਕਹਿੰਦੇ 500 ਨਹੀਂ, 1000 ਰੁਪਇਆ ਦਿਆਂਗੇ। ਆਓ ਤਿੰਨਾਂ ਜੱਫਿਆਂ ਦਾ ਮੇਰੇ ਵੀਰੋ 1000 ਦਿਆਂਗੇ।
ਸਾਡੇ ਵੀਰ, ਜਿਹੜਾ ਪੁਆਇੰਟ ਹੋਲਡ ਸੀਗਾ ਉਹ ਰੇਡਰ ਦੇ ਹੱਕ ਦੇ ਵਿੱਚ ਹੋਇਆ ਹੈ।
ਉਹ ਰੇਡਰ ਨੂੰ ਦਿੱਤਾ ਗਿਆ। ਹਾਂਜੀ ਹਾਂਜੀ, ਰੇਡਰ ਨੂੰ ਦਿੱਤਾ ਗਿਆ। ਉਧਰਲੇ ਪਾਸੇ 27 ਫਰਵਰੀ ਕਹਿੰਦੇ ਮਾਣੋਚਾਹਲ ਦੇ ਵਿੱਚ ਕਹਿੰਦੇ ਸ਼ੀਲੂ ਆਉਣਾ, ਕਹਿੰਦੇ ਦੁੱਲਾ ਆਉਣਾ, ਪਰ ਆ ਕਹਿੰਦੇ ਜਾਦੂ ਜਾਦੂ, ਓ ਜਾਦੂ, ਓ ਜਾਦੂ, ਲਾ ਕੋਈ ਤਗੜਾ ਜੱਫਾ ਮਿੱਤਰਾ। ਓ ਮੁੰਡੇ ਨੇ ਧੌਣ ਤੇ ਕਾਲੀ ਗਾਨੀ ਪਾਈ ਆ। ਕਹਿੰਦੇ ਕਾਲੀ ਗਾਨੀ ਜਦੋਂ ਉਹ ਖਰੀਦੀ ਸੰਗਰੂਰ ਤੋਂ, ਉਹ ਘੋਲੀਆ ਅਮਰਜੀਤ ਵੇਂਹਦਾ ਰਿਹਾ ਦੂਰ ਤੋਂ। ਹਾਂਜੀ ਵਿਸ਼ਾਲ ਜੀ, ਕਰਿਓ ਗੱਲ।
ਲਓ ਸਾਹਮਣੇ ਗੱਲਾਂ ਹੋ ਗਈਆਂ, ਨੰਬਰ ਵੇਖੋ ਇੱਕ ਵਾਰ ਸਕਰੀਨ ਦੇ ਉੱਤੇ, ਪਤਾ ਲੱਗਦਾ ਹੈ ਕਿ ਟੱਕਰ ਵੱਡਿਆਂ ਮੱਲਾਂ ਦੇ ਵਿੱਚ ਚੱਲਦੀ ਹੈ। ਅਦਨਾਨੇ ਵਾਲਾ ਬੂਟਾ ਮਿੱਤਰੋ, ਨਾਲ ਗੱਲਾਂ ਕਹਿੰਦੇ ਵੱਡੇ ਪੱਧਰ ਤੇ ਆਹ ਮੁਕੇਸ਼ ਵਰਗਿਆਂ ਦੀਆਂ ਹੋਣੀਆਂ, ਟੱਕੂ ਚੜਾ ਬੱਲੇ ਬੱਲੇ ਉਹਦੀ ਹੋਣੀ ਹੈ। ਆਹ ਵੱਖਰਾ ਕਰਨਾ ਪੈਣਾ ਮੁੰਡਿਆ, ਫੇਰ ਹੀ ਦੁਨੀਆ ਸਲਾਮਾਂ ਕਰਦੀ ਹੈ। ਆਹ ਦੁਨੀਆ ਕਿੱਥੇ ਮੰਨਦੀ ਹੈ, ਧੌਣ ਤੇ ਗੋਡੇ ਰੱਖਣੇ ਪੈਂਦੇ ਐ, ਫੇਰ ਹੀ ਬਾਈ ਕਹਿੰਦੀ ਹੈ। ਉਧਰ ਨੰਬਰ ਕਿਹਦੇ ਖਾਤੇ ਐ ਉਸਤਾਦ, ਦੱਸਿਓ ਜੀ। ਪਿਆਰ, ਵਾਹਿਗੁਰੂ ਮਿਹਰ ਕਰੇ। ਉਧਰ
ਸਾਡੇ ਸ਼ਹਿਨਸ਼ਾਹ ਜੀ।
ਭਰਾ ਦਿਨੇਸ਼ ਕੰਗ ਹੁਣੀਂ, ਉਹ ਆਪਣੇ ਭਰਾਵਾਂ ਦੇ ਨਾਲ, ਸੱਜਣਾ ਮਿੱਤਰਾਂ ਦੇ ਨਾਲ ਪੁੱਜ ਗਏ ਐ। ਮਹਾਂਵੀਰ ਸਰਪੰਚ ਬਾਸਰਕੇ ਦਿਨੇਸ਼ ਕੰਗ, ਨਾਲ ਕਾਰਜ ਸਰਪੰਚ ਝੀਤੇ ਤੇ ਨਾਲ ਮੇਰਾ ਖਿਆਲ ਰਾਣਾ ਉਦੋਕੇ, ਰਾਣਾ ਪਹਿਲਾ ਵੱਡੇ ਵੀਰ ਹੋਣੇ ਐ, ਯਾਰਾਂ ਦੇ ਯਾਰ ਨੇ, ਜਿਹਦੇ ਨਾਲ ਵੀ ਖੜ੍ਹੇ ਆ ਭਰਾ ਮੇਰਿਓ। ਤੇ ਬਾਕੀ ਇਹ ਗੱਲਾਂ ਪੱਕੀਆਂ ਕਿ ਜਿਹਦੇ ਨਾਲ ਇਹ ਖੜ੍ਹ ਗਏ, ਫਿਰ ਸਾਹਮਣੇ ਕੋਈ ਨਹੀਂ ਅੜਦਾ। ਦਿਨੇਸ਼ ਕੰਗ ਹੁਣੀਂ ਆ
ਲੈ ਵੀ ਇੱਧਰ ਸੁਖਰਾਜ ਸਿੰਘ, ਕਹਿੰਦੇ ਦੁਨੀਆ ਦਾ ਇੰਟਰਨੈਸ਼ਨਲ ਪਲੇਅਰ ਆ ਗਿਆ, ਪੱਪੂ ਕੰਡੀਲਾ ਆ ਗਿਆ, ਜਿਹਦਾ ਪਿਆਰ ਕਹਿੰਦੇ ਸਰਦਾਰ ਤਰਲੋਚਨ ਸਿੰਘ ਜੀ ਤੋਚੀ ਗਿੱਲ ਦੀਨੇਵਾਲ ਦੇ ਨਾਲ ਆ। ਐਨ ਕਹਿੰਦੇ ਮੋਹ ਭਰੇ ਸੱਦੇ ਤੇ ਆਏ ਆ ਸਾਡੇ ਭਰਾ। ਲੈ ਵੀ ਭੀਮ, ਤੇਰਾ 1000 ਰੁਪਇਆ ਆ ਗਿਆ, ਜਦੋਂ ਤੇਰੀ ਦੂਜੀ ਰੇਡ ਹੋਈ ਫਿਰ ਤੈਨੂੰ 1000 ਦਿਆਂਗੇ।
1000 ਦਿਆਂਗੇ। ਘਾਂਗੇ ਵਾਲੇ, ਬੱਲੇ ਬੱਲੇ ਕਰਾ ਦਿਆਂ ਮੁੰਡਿਆ, ਤੈਨੂੰ ਵੇਖਣ ਵਾਸਤੇ ਬਹੁਤ ਸੰਗਤ ਦੀਨੇਵਾਲ ਚ ਪੁੱਜੀ ਹੈ ਨੌਜਵਾਨਾਂ। ਇਧਰਲੇ ਪਾਸੇ ਨੰਬਰ ਸੁਣਿਓ ਭਰਾ ਬਣ ਕੇ।
ਤੋਤਾ ਸਿੰਘ ਵਾਲੇ ਦੇ ਨੰਬਰ ਜਿਹੜੇ 15 ਨੇ, 15.5 ਨੇ। ਔਰ ਸ਼ਹੀਦ ਭਗਤ ਸਿੰਘ ਜੀ ਕਬੱਡੀ ਕਲੱਬ ਸਰਹਾਲਾ ਰਣੂਆ ਦੇ ਨੰਬਰ 18 ਨੇ। ਬੜਾ ਤਕੜਾ ਮੁਕਾਬਲਾ ਚੱਲ ਰਿਹਾ ਹੈ।
Hello hello hello.
ਉਧਰਲੇ ਪਾਸੇ।
ਹੈਲੋ, ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਜੀ, ਸਾਬਕਾ ਮੰਤਰੀ ਪੰਜਾਬ, ਐਮਐਲਏ ਮੌਜੂਦਾ, ਰਮਨਜੀਤ ਸਿੰਘ ਸਿੱਕੀ, ਸਾਬਕਾ ਐਮਐਲਏ ਹਲਕਾ ਖਡੂਰ ਸਾਹਿਬ ਦੇ ਬੇਟੇ ਇਮਾਨ ਸਿੰਘ ਸਿੱਕੀ, ਪੱਪੂ ਕੰਡੀਲਾ ਜੀ, ਸੁਖਰਾਜ ਸਿੰਘ ਜੀ, ਰਾਜਦੀਪ ਸਿੰਘ ਜੀ, ਸਤਨਾਮ ਸਿੰਘ ਜੀ ਬਿੱਟੂ, ਚੇਅਰਮੈਨ ਤਖਤੂ ਚੱਕ ਤੋਂ ਜੋਧਵੀਰ ਸਿੰਘ ਜੀ ਸਰਲੀ ਭੱਠੇ ਵਾਲੇ, ਉਹ ਸਾਡੇ ਵਿੱਚ ਮੌਜੂਦ ਨੇ। ਉਹਨਾਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਧਰ
ਉਧਰ ਵੱਡਾ ਧੰਨਵਾਦ ਹੈ ਅਗਲੇ ਮੈਚ ਦੀਆਂ ਟੀਮਾਂ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਬਾਲਵਾ ਦੇ ਨਾਲ ਦੂਜੇ ਪਾਸੇ ਮੇਰਾ ਖਿਆਲ ਖਡੂਰ ਸਾਹਿਬ ਦੀ ਟੀਮ ਹੈ। ਇਹ ਦੋਵੇਂ ਟੀਮਾਂ ਖੇਡ ਗਰਾਊਂਡ ਦੇ ਨੇੜੇ ਤੇੜੇ ਆ ਜਾਣ। ਉਧਰ ਵੱਡੇ ਭਰਾ ਦਿਨੇਸ਼ ਕੰਗ ਹੁਣੀ ਪੁੱਜ ਰਿਹਾ ਹੈ। ਮਾਣ ਵਾਲੀ ਗੱਲ ਹੈ, ਪਿਆਰ ਹੈ
ਲਓ ਜੀ ਇੱਧਰ ਸ਼ਹਿਨਸ਼ਾਹ ਆਇਆ ਮੇਰਾ ਵੀਰ, ਕਹਿੰਦੇ ਯੂਕੇ ਤੋਂ 1000 ਰੁਪਏ ਦੇ ਵੱਡੇ ਮਾਨ ਤੇ ਸਨਮਾਨ ਭਰਾ ਵੱਲੋਂ ਪੁੱਜ ਕੇ ਵੱਡਾ ਧੰਨਵਾਦ ਕਰਾਂਗੇ।
ਗਿੱਲ ਸਾਹਿਬ ਹੁਣਾਂ ਦੇ ਨਾਲ।
ਲਓ ਦੁਨੀਆ ਦੇ ਕਹਿੰਦੇ ਸੁਪਰ ਡੂਪਰ ਖਿਡਾਰੀ ਕਹਿੰਦੇ ਬਿਰਾਜਮਾਨ ਵਾ ਸਾਡੇ ਭਰਾ, ਬਹੁਤ ਬਹੁਤ ਧੰਨਵਾਦ।
ਹੈਲੋ ਹੈਲੋ ਹੈਲੋ, ਸਾਡੇ ਬਹੁਤ ਹੀ ਸਤਿਕਾਰਯੋਗ ਰਾਜਵੀਰ ਸਿੰਘ ਜੀ, ਮਾਸਟਰ ਜਗਜੀਤ ਸਿੰਘ ਜੀ ਦੇ ਪੁੱਤਰ, ਉਹਨਾਂ ਦਾ ਵਿਸ਼ੇਸ਼ ਸਨਮਾਨ ਹੋਣ ਜਾ ਰਿਹਾ ਹੈ। ਮੈਂ ਬੇਨਤੀ ਕਰੂੰਗਾ ਰਾਣਾ ਗੁਰਜੀਤ ਜੀ ਉਹਨਾਂ ਨੂੰ ਕਿ ਉਹਨਾਂ ਦਾ ਮਾਨ ਸਨਮਾਨ ਜਿਹੜਾ ਵਾ ਉਹਨਾਂ ਨੂੰ ਦੇਣ। ਧੰਨਵਾਦ ਜੀ।
ਲਓ ਜੀ ਇੱਧਰ ਗੁਰਦੇਵ ਪੱਧਰੀ ਦਾ ਮਾਨ ਤੇ ਸਨਮਾਨ ਹੋਵੇਗਾ।
ਉਧਰ ਰਾਜਾ ਟੀਵੀ ਮੱਲੇ ਵਾਲਿਆਂ ਦਾ ਧੰਨਵਾਦ ਹੈ, ਲਾਈਵ ਜੁੜਿਆ ਹੈ।
ਲੋ ਇਧਰਲੇ ਪਾਸੇ ਰਮਨ ਭੈਣੀ ਸਿੱਧਵਾਂ, ਇੱਕ ਮਨ ਕਬੱਡੀ ਕਲੱਬ ਸਾਊਥ ਹਾਲ ਦੇ ਪ੍ਰਧਾਨ ਸਾਹਿਬ 1000 ਰੁਪਇਆ ਦੇ ਦਿੱਤਾ ਰੇਡਰ ਨੂੰ। ਇਧਰ ਘਾਂਗੇ ਵਾਲੇ ਨੇ ਕਹਿੰਦੇ ਦੂਜਾ ਲਾਤਾ, ਬਾਊ ਆਰਤੀਆ ਜੀ ਦੂਜਾ ਲਾਤਾ 1000 ਰੁਪਇਆ ਆਪਾਂ ਪੁੱਛਦਾ ਕਰਦੇ ਜੇ ਦੂਜਾ ਲਾਤਾ।
ਵੀ ਹਰਦੀਪ ਵੀਰ, ਸ਼ਾਮਾਂ ਤੱਕ ਇਹਨੇ ਕਈ ਦੋ ਲਾਉਣੇ ਐ। ਓਏ ਸ਼ਾਮਾਂ ਤੱਕ ਇਹਨੇ ਕਈ ਦੋ ਲਾਉਣੇ ਐ। ਬਸ ਗੱਲਾਂ ਇੱਕ ਪਾਸੇ ਲਾ ਦੇਣੀਆਂ ਐ। ਇੱਕ ਪਾਸੇ ਕਾਲੂ ਚੱਪੇ ਵਾਲਾ ਗਲਾਬਾ। ਆਹ ਵੇਖੋ ਸਾਹਮਣੇ ਮੇਰੇ ਮਿੱਤਰੋ, ਆਹ ਟੱਕਰ ਸਾਨ੍ਹਾਂ ਦੀ, ਭਿੜਦੇ ਆ ਸਾਨ੍ਹ। ਆਹ ਚੱਪੇ ਵਾਲਾ ਗਲਾਬਾ ਐ। ਇਹ ਕਹਿੰਦੇ ਮਹਾਂਪੁਰਸ਼ਾਂ ਦੀ ਧਰਤੀ ਚੱਪਾ ਮਿੱਤਰੋ। ਵਾਹ ਓਏ ਚੱਪੇ ਵਾਲੇ, ਤੇਰੇ ਪਿੰਡ 15 ਤੇ 17 ਨੂੰ ਰੌਣਕਾਂ ਐ। ਸ਼੍ਰੀਮਾਨ ਸੰਤ ਬਾਬਾ ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ ਬਾਬਾ ਜੋਗਾ ਸਿੰਘ ਜੀ ਮਾਣ ਕਰਦੇ ਐ ਮੁੰਡੇ ਦੀ ਖੇਡ ਤੇ।
ਇਧਰਲੇ ਪਾਸੇ ਮਾਲਵਾ ਕਬੱਡੀ ਕਲੱਬ ਲੋਪੋ ਤੇ ਨਾਲ ਖਡੂਰ ਸਾਹਿਬ ਨੂੰ ਬੇਨਤੀ ਹੈ, ਕਿਰਪਾ ਕਰਕੇ ਦੋਨੋਂ ਟੀਮਾਂ ਖੇਡ ਗਰਾਊਂਡ ਦੇ ਲਾਗੇ ਆ ਜਾਣਗੀਆਂ। ਬੇਨਤੀ ਆ ਭਰਾਵਾਂ ਨੂੰ। ਲਓ ਇਧਰਲੇ ਪਾਸੇ ਘਾਂਗੇ ਵਾਲਿਆ, ਇੱਕ ਹੋਰ ਲਾ ਫੇਰ, ਫੇਰ ਕਹਿੰਦੇ ਰਮਾਨ ਸੰਧੂ ਨੇ। ਓ ਬਾਊ ਜੀ, ਦੇ ਦਈਏ 1000 ਰੁਪਇਆ, ਦੇ ਦਈਏ 1000। ਇਧਰਲੇ ਪਾਸੇ ਕਹਿੰਦੇ ਨਾਟ ਝੋਟ। ਆਓ।
ਆ ਗਿਆ ਹਰਦੀਪ ਵੀਰ, ਸ਼ਾਮਾਂ ਤੱਕ ਤੂੰ 10 ਲਵਾਉਣੇ ਕਿੰਨੇ ਐ? ਇੱਕ ਵਾਰੀ ਮਿੱਥ ਲੈ, 15 ਕਹਦੇ, 20 ਕਹਦੇ, ਘਾਂਗੇ ਵਾਲੇ ਨੇ ਲਾ ਦੇਣੇ ਐ। ਬਾਬਾ ਮਿਹਰਾਂ ਰੱਖੇ ਮੁੰਡੇ ਦੇ ਉੱਤੇ। ਲਓ ਇਧਰਲੇ ਪਾਸੇ ਨਾਟ ਝੋਟ ਮਿੱਤਰੋ, ਇੱਕ ਵੱਡਾ ਛਪਾਰ ਵਾਲਾ ਖੇਡਦਾ ਹੈ, ਪਰ ਇਹਦੇ ਬਾਹਲੇ ਚਰਚੇ ਐ। ਹੁਣ ਸਾਹਮਣੇ ਵੇਖਾਂਗੇ ਕੋਚ ਦੌਲਤ ਸਿੰਘ ਜੀ ਕੀ ਇਸ਼ਾਰੇ ਕਰਦੇ ਐ। ਚੱਪੇ ਵਾਲਾ ਗਲਾਬਾ ਹੈ, ਨਾਲ ਜਾਦੂ ਵਰਗੇ ਮਿੱਤਰੋ। ਆਹ ਕਾਲੂ ਹੈ ਸਾਹਮਣੇ, ਟੱਕਰ ਨਾਟ ਝੋਟ ਦੇ ਨਾਲ। ਆ ਪਾ ਓਏ ਮੁੰਡਿਆ, ਭੱਜ ਭੱਜ, ਧੱਕੇ ਮਾਰ।
ਲਓ ਜੀ, ਆਪਾਂ ਜਿਹੜੇ ਘਾਂਗੇ ਵਾਲੇ ਤੇ ਪੈਸੇ ਲੱਗੇ ਆ, ਉਹ ਪੁੱਛਦਾ ਕਰਦੀ, ਜਿਹੜੇ ਘਾਂਗੇ ਵਾਲੇ ਵੀਰ ਤੇ ਪੈਸੇ ਲੱਗੇ।
ਵੀ ਕੌਣ ਅੜਦਾ ਹੈ?
ਲੈ ਵੀ ਵਿਸ਼ਾਲ, ਦੋ ਦੋ ਕਬੱਡੀਆਂ ਬੋਲੀਏ, ਆਰਾਮ ਨਾਲ ਆਪਾਂ ਮੈਚ ਲਈਏ, ਨਜ਼ਾਰਾ ਤੱਕੀਏ। ਲਓ ਇਧਰਲੇ ਪਾਸੇ ਗੋਲੀ ਕਹਿੰਦੇ ਖੇਡ ਗਰਾਊਂਡ ਦੇ ਵਿੱਚ। ਭਾਜੀ ਆ ਜਾਂਦੇ, 1000 ਰੁਪਇਆ ਆ ਜਾਂਦਾ, ਖੜ ਜਾਓ 2 ਮਿੰਟ, ਆ ਜਾਂਦਾ। ਲਓ ਇਧਰਲੇ ਪਾਸੇ ਗੋਲੀ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਰੇਡ ਪਾਉਣ ਨੂੰ ਅੱਗੇ ਵਧਿਆ ਹੋਇਆ। ਲੈ ਵੀ ਘਾਂਗੇ ਵਾਲਾ, ਕੀ ਖਿਆਲ ਆ? ਆਓ ਕੀ ਖਿਆਲ ਆ? ਇਧਰ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਓ ਫਟ ਕੇ ਜਾਫੀ, ਓ ਫਟ ਕੇ ਜਾਫੀ, ਓ ਘਾਂਗੇ ਵਾਲਾ, ਓ ਘਾਂਗੇ ਵਾਲਾ, ਓ ਫਟ ਕੇ, ਓ ਘਾਂਗੇ ਵਾਲਾ, ਤਾੜੀ ਇਹਨੂੰ, ਓ ਘਾਂਗੇ ਵਾਲਾ।
ਆਹ ਸਵਾਦ ਹੈ, 25 25 50 ਹੈ। ਕਹਿੰਦਾ ਕੋਈ ਸਾਨੂੰ ਸਾਥੋਂ ਅੱਗੇ ਵਿਖਾ। ਵਾਹ ਓਏ ਮੁੰਡਿਆ, ਇਹ ਘਾਂਗੇ ਵਾਲਾ ਗੁਰਵਿੰਦਰ ਹੈ ਮਿੱਤਰੋ, ਮਾਣ ਕਰਦਾ ਜਲਾਲਪੁਰੀਆ ਪਾਲਾ ਸਾਡਾ, ਤੇ ਮਾਣ ਕਰਦਾ ਕਹਿੰਦੇ ਬੱਗੇ ਪਿੰਡੀਆ ਦੁੱਲੇ ਵਰਗੇ ਵੱਡੇ ਮਾਣ ਵੱਡੇ ਭਰਾ ਦੇ ਵੱਲੋਂ ਪੁੱਜਦੇ ਹੋਏ ਐ। ਵੱਡਾ ਧੰਨਵਾਦ ਤੇ ਸਤਿਕਾਰ। ਖੈਰੇ ਮੱਝੇ ਦੀ ਧਰਤੀ ਕਹਿੰਦੇ ਅਭੀ ਤਿਆਰ ਹੈ ਮਿੱਤਰੋ। ਉਧਰ ਦਿਨੇਸ਼ ਕੰਗ ਹੁਣੀ ਵੱਡੇ ਕਾਫਲੇ ਦੇ ਨਾਲ, ਆਪਣੇ ਭਰਾਵਾਂ ਦੇ ਨਾਲ, ਮਹਾਂਵੀਰ ਸਰਪੰਚ ਬਾਸਰਕੇ, ਕਾਰਜ ਸਰਪੰਚ ਚੀਤੇ, ਸਾਰੇ ਭਰਾ ਪੁੱਜ ਗਏ ਰਾਣੇ ਪਹਿਲੇ ਹੁਣੀ। ਆਹ ਜਾਦੂ ਸਾਹਮਣੇ ਇੱਕ ਪਾਸੇ ਆ ਵੀ ਹੈ, ਟੱਕਰ ਵੇਖਾਂਗੇ ਮਿੱਤਰੋ। ਆਓ ਮਾਝੇ ਮਾਲਵੇ ਦੁਆਬੇ ਤੇ ਪੁਆਧ ਦੀਆਂ ਗੱਲਾਂ, ਕੰਨ ਲਾ ਕੇ ਸੁਣ ਤੂੰ ਪੰਜਾਬ ਦੀਆਂ ਗੱਲਾਂ। ਇਹ ਪੰਜਾਬ ਦੀਆਂ ਬੜ੍ਹਕਾਂ ਭਰਾ ਮੇਰੋ ਸਾਰੇ ਸੰਸਾਰ 'ਚ ਹੈ, ਤਾਂ ਕਰਕੇ ਸਾਰੇ ਇਹਨੂੰ ਹੀ ਦੱਬਣਾ ਚਾਹੁੰਦੇ ਐ, ਇਹਨੂੰ ਹੀ ਦੱਬਣਾ ਚਾਹੁੰਦੇ ਐ। ਜਿਹੜੀਆਂ ਬਾਗੀ ਸੁਰਾਂ ਹੁੰਦੀਆਂ ਐ, ਉਹ ਕੁਝ ਨਾ ਕੁਝ ਵੱਖਰਾ ਲਿਖ ਦਿੰਦੀਆਂ ਐ, ਕ੍ਰਾਂਤੀ ਲੈ ਕੇ ਆਉਂਦੀਆਂ ਐ, ਤੇ ਅਕਸਰ ਲੋਕਾਂ ਦਾ ਧਿਆਨ ਉਹਨਾਂ ਵੱਲ ਹੁੰਦਾ ਹੈ ਕਿ ਇਹਦੀ ਗਿੱਚੀ ਨੱਪੋ ਤੇ ਫੇਰ ਗੱਲਾਂ ਹੋਣ। ਪਰ ਇਹ ਪੰਜਾਬ ਹੈ ਮਿੱਤਰੋ, ਇਹ ਗੁਰਾਂ ਨੇ ਸਾਜਿਆ ਹੈ, ਇਹ ਬਸਦਾ ਰਹਿਣਾ ਹੈ। ਪਰ ਉਹ ਸਾਹਮਣੇ ਬੂਟਾ ਦਨਾਨੇ ਵਾਲਾ, ਉਹ ਸਾਹਮਣੇ ਮੇਰੇ ਮਿੱਤਰੋ, ਉਹ ਤੇਰੇ ਸਦਕੇ ਮੁੰਡਿਆ, ਆਹ ਜੱਫਾ ਲੱਗਾ ਹੈ, ਇਹਨੂੰ ਸਵਾਦ ਕਹਿੰਦੇ ਐ।
ਲਓ ਆ ਜੱਫਾ ਲੱਗਾ ਤੇ ਇਹਨੂੰ ਸਵਾਦ ਕਹਿੰਦੇ ਆ। ਇੱਧਰ ਜਰਮਨਜੀਤ ਯੂਕੇ, ਸਾਡੇ ਦਿਲਬਾਗ ਦਾ ਵੀਰ ਆ, ਭਰਾ ਵੱਲੋਂ ਦੋਨਾਂ ਬੁਲਾਰਿਆਂ ਲਈ 5-500 ਰੁਪਏ ਦੇ ਵੱਡੇ ਮਾਣ ਤੇ ਸਨਮਾਨ ਆ। ਇੱਕ ਹੋਰ ਬੇਨਤੀ ਆ, ਬਾਊ ਆੜ੍ਹਤੀਆ ਜੀ, 1000 ਰੁਪਇਆ ਦੇ ਦਈਏ, ਕਿਉਂਕਿ ਦੇ ਦਈਏ ਇਹਨਾਂ ਨੂੰ। ਲੈ ਵੀ ਕਾਲੂ ਮਨਸੂਰ ਦੇਵਾ ਵਾਲਿਆ, ਲਾ ਕੋਈ ਤਕੜਾ ਜੱਫਾ ਜਾਂ ਕਹਿ ਦੇ, ਕਹਿ ਦੇ ਗਰਾਬੇ ਨੂੰ। ਪਰ ਇਧਰਲੇ ਪਾਸੇ ਮਨਸੂਰ ਦੇਵਾ ਦੀ ਧਰਤੀ, ਮੁੰਡਾ ਕਹਿੰਦੇ ਸਿੱਖ ਸਰਦਾਰ ਗੱਭਰੂ ਕਾਲੂ ਟਰਾਈ ਕਰਦਾ ਮੇਰੇ ਵੀਰੋ।
ਟਰਾਈ ਕਰਦਾ ਹੈ। ਮਾਲਵਾ ਦੇ ਨਾਲ ਖਡੂਰ ਸਾਹਿਬ, ਵੀਰੇ ਟੀਮਾਂ ਆ ਜਾਣ। ਮਾਲਵਾ ਤੇ ਖਡੂਰ ਸਾਹਿਬ, ਪੱਟ ਉੱਤੇ ਮਾਰ ਥਾਪੀ, ਕੌਡੀ ਪਾਉਣ ਚੱਲਿਆ ਹੈ। ਗੱਭਰੂ ਦੀ ਮਿਹਨਤ ਸਿਰ ਚੜ੍ਹ ਬੋਲਦੀ। ਵਿਸ਼ਾਲ ਦੁਦਰਾਏ, ਉਹ ਖੇਡ ਮੰਗਦੀ ਤਪੱਸਿਆ, ਉਹ ਦੁਨੀਆ ਮਨਾਉਣੀ ਇੱਥੇ ਗੱਲ ਨਹੀਂ ਮਖੌਲ ਦੀ, ਉਹ ਦੁਨੀਆ ਮਨਾਉਣੀ ਇੱਥੇ ਗੱਲ ਨਹੀਂ ਮਖੌਲ ਦੀ। ਭੀਮ ਆ ਗਿਆ ਸੁਰ ਸਿੰਘ ਵਾਲਾ, ਕਿਤੇ ਅੰਬੇ ਸੁਰ ਸਿੰਘ ਦੇ ਚਰਚੇ ਮਿੱਤਰੋ, ਉਹਨੇ ਵੀ ਖੇਡਣਾ ਹੈ। ਬਾਬੇ ਦੀਆਂ ਮਿਹਰਾਂ, ਤਰਲੋਚਨ ਸਿੰਘ ਜੀ ਗਿੱਲ ਸਾਹਿਬ ਦੇ ਮੇਲੇ ਦੇ ਚਰਚੇ ਹੋ ਗਏ ਮਿੱਤਰੋ। ਗੁਰੂ ਅਰਜਨ ਦੇਵ ਜੀ ਸਪੋਰਟਸ ਕਲੱਬ ਦੀਨੇਵਾਲ ਦਾ ਦਿਲੋਂ ਧੰਨਵਾਦ ਤੇ ਸਤਿਕਾਰ। ਤਾਰੀ ਗੁਰਦਾਸਪੁਰ ਹੁਣੀਂ, ਰਮਨ ਭੈਣੀ ਹੁਣੀਂ, ਸਾਰਿਆਂ ਦਾ ਜ਼ਿਕਰ ਕਰਦੇ।
ਲਓ, ਸਾਰੇ ਹੀ ਸਤਿਕਾਰ ਦੇ ਯੋਗ ਨੇ। ਇਧਰਲੇ ਪਾਸੇ ਗੋਲੀ ਦੀ ਕਬੱਡੀ ਆ ਤੇ ਗੁਰਜੀਤ ਸਿੰਘ ਰਾਣਾ ਜੀ, ਬੜਾ ਪਿਆਰ ਆ ਗਿੱਲ ਪਰਿਵਾਰ ਦੇ ਨਾਲ, ਬੜਾ ਪਿਆਰ ਆ ਵਈ ਪੁਈ ਵਾਲਿਆਂ ਦੇ ਨਾਲ, ਉਹ ਬੜਾ ਪਿਆਰ ਆ ਜਰਮਨ ਬਾਈ ਦੇ ਨਾਲ। ਲਓ ਇਧਰਲੇ ਪਾਸੇ ਕਹਿੰਦੇ ਉਹ ਗੋਲੀ ਦੀ ਕਬੱਡੀ, ਇਹਨੂੰ ਡੱਕਣਾ ਕੋਈ ਸੌਖੀ ਗੱਲ ਨਹੀਂ, ਇਹਨੂੰ ਡੱਕਣਾ ਕਹਿੰਦੇ ਸੌਖੀ ਗੱਲ ਨਹੀਂ। ਕਹਿੰਦੇ ਤੂੰ ਕੱਢੀ ਭਾਈਆਂ ਦੀ ਗਾਲ ਤੇ ਮੈਂ ਸੱਸ ਉਹ ਗੋਡਿਆਂ ਥੱਲੇ ਕਰ ਲਈ। ਲਓ ਐਨ ਕਹਿੰਦੇ 30 ਸਕਿੰਟਾਂ ਦਾ ਸਮਾਂ ਆਓ ਸਮਾਪਤੀ ਵੱਲ ਨੂੰ ਵਧ ਗਿਆ। ਇਧਰਲੇ ਪਾਸੇ ਕਹਿੰਦੇ ਮੁੰਡਾ ਆਹ ਬੱਲੇ ਬੱਲੇ ਕਰਾ ਗਿਆ। ਹਾਂਜੀ, ਨਾਂ ਦੱਸੀਏ ਮੁੰਡੇ ਦਾ। ਇਧਰਲੇ ਪਾਸੇ ਸਿੱਖ ਸਰਦਾਰ ਗੱਭਰੂ ਕਹਿੰਦੇ ਭੀਮ ਦੀ ਰੇਡ ਆ ਮੇਰੇ ਵੀਰੋ। ਲੈ ਵੀ ਭੀਮ ਔਰ ਸੁਰ ਸਿੰਘ ਵਾਲਿਆ, ਆ ਕੀ ਹੋ ਗਿਆ? ਕਹਿੰਦੇ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ, ਉਹ ਸੀਰ ਤੋਂ ਪੈ ਗਈ ਖੱਡ, ਉਹ ਖੱਡ ਤੋਂ ਮੋਗਾ ਬਣ ਗਿਆ ਨੀ।
ਸੁੱਖ ਭੰਗਾਲੇ ਵਾਲੇ ਨੇ ਪਹਿਲਾਂ ਜੱਫਾ ਲਾਇਆ, ਵੱਡਿਆ ਸਿਰਾ ਕਰਾ ਦਿੱਤਾ ਹੈ। ਉਧਰ ਰਾਜਾ ਮੱਲਾ, ਕਰਮਾ ਟੀਵੀ ਸੈਂਟਰ ਵੀਰ ਸਾਡਾ ਲਾਈਵ ਜੁੜਿਆ, ਵੱਡਾ ਧੰਨਵਾਦ ਕਰਦੇ ਆਂ। ਬੰਟੀ ਮੱਲਾ ਸਾਹਿਬ ਨਾਲ ਵੱਡਾ ਪਿਆਰ ਹੈ। ਘਾਂਗੇ ਵਾਲਿਆ ਤੂੰ ਜੱਫਾ ਲਾ ਮੁੰਡਿਆ, ਸਾਰੇ ਤੇਰੇ ਵੱਲ ਵੇਂਹਦੇ ਐ ਕਿ ਘਾਂਗੇ ਵਾਲੇ ਨੂੰ ਕਹਿ ਦੇ ਕਿ ਲਾ ਜੱਫਾ, ਉਹ ਕਰਾ ਬੱਲੇ ਬੱਲੇ। ਇੱਕ ਪਾਸੇ ਬੂਟਾ ਦਨਾਨੇ ਵਾਲਾ, ਨਾਲ ਸੁੱਖ ਭੰਗਾਲੇ ਵਾਲਾ, ਉਹ ਟੱਕਰ ਸਾਹਮਣੇ। ਉਧਰ ਪਿੰਕਪਾਲ ਜੀ ਸਾਡੇ ਸਤਿਕਾਰਯੋਗ ਵੱਡੇ ਭਰਾ ਤੇ ਨਾਲ ਮਲਕੀਤ ਚੀਮਾ ਦੀ ਸਤਿਕਾਰ ਹੈ, ਇਹਨਾਂ ਦਾ ਪਿਆਰ ਸੋਨੂ ਚੀਮੇ ਦੇ ਨਾਲ। ਬੇਸ਼ੱਕ ਉਹ ਕਹਿੰਦੇ ਵੀਰ ਸਾਡਾ ਸਾਡੇ ਦਰਮਿਆਨ ਨਹੀਂ ਰਹੇ, ਭਰਾ ਚੇਤੇ ਕਰਦੇ ਐ, ਚੇਤਿਆਂ ਚੋਂ ਰਹਿੰਦੇ ਆ ਭਰਾ ਮੇਰਿਓ, ਇਹਨਾਂ ਕੰਮ ਐਸੇ ਕੀਤੇ ਹੋਣ। ਉਧਰ ਦਿਨੇਸ਼ ਕੰਗ, ਮਹਾਂਵੀਰ ਸਰਪੰਚ ਬਾਸਰਕੇ, ਕਾਰਜ ਸਰਪੰਚ ਜੀਤੇ, ਇਹ ਸਾਡੇ ਵੀਰ ਪੁੱਜ ਰਿਹਾ ਹੈ। ਰਾਣਾ ਪਹਿਲਾ ਸਰਪੰਚ ਪਹਿਲੇ ਪਿੰਡ ਦਾ, ਉਹ ਵੀ ਸਾਡਾ ਵੀਰ ਆ ਰਿਹਾ ਹੈ। ਸਤਿਕਾਰ ਕਰਦੇ ਪਿਆਰ ਸਾਡੇ ਸਾਹਿਬ ਦੇ ਨਾਲ।
ਲਓ ਉਧਰ ਬੇਨਤੀ ਆ ਦੋਨਾਂ ਟੀਮਾਂ ਨੂੰ, ਕਿਰਪਾ ਕਰਕੇ ਆਪਾਂ ਚੱਲਦੇ ਮੈਚ ਦੇ ਵਿੱਚ ਹੀ ਗਰਾਊਂਡ ਦੇ ਵਿੱਚ ਐਂਟਰੀ ਕਰਨੀ ਆ। ਲਓ ਇਧਰਲੇ ਪਾਸੇ ਕਹਿੰਦੇ ਗੁਲਾਬੇ ਦੇ ਹੱਥ ਬਾਹਲੇ ਹੀ ਭਾਰੇ ਆ, ਗੁਲਾਬੇ ਦੇ ਹੱਥ ਕਹਿੰਦੇ ਬਹੁਤੇ ਹੀ ਕਰਾਰੇ ਆ ਮੇਰੇ ਵੀਰੋ। ਕਹਿੰਦੇ ਕੋਈ ਲਾ ਕੇ ਗੱਲ ਕਰ ਜਾਵੇ ਤੇ ਸੀਨੇ ਚੁੱਭ ਜਾਂਦੀਆਂ ਨੇ, ਜੇ ਕਿਸਮਤ ਮਾੜੀ ਹੋਵੇ ਤੇ ਜਰਮਨ ਬਾਈ ਕਹਿੰਦੇ ਬਖਤਾਂ ਵੀ ਡੁੱਬ ਜਾਂਦੀਆਂ ਨੇ। ਲਓ ਇਧਰਲੇ ਪਾਸੇ, ਹਾਂਜੀ।
ਵੱਖਰਾ ਹੀ ਨਜ਼ਾਰਾ ਹੈ ਮਾਂ ਖੇਡ ਕਬੱਡੀ ਦਾ। ਥੋੜਾ ਜਿਹਾ ਸੈੱਟ ਵੈਟ ਜਿਹਾ ਹੋ ਜੇ ਤੇ ਸਵਾਦ ਵੱਖਰਾ ਹੋ ਜੇ। ਉਧਰ ਮਾਲਵਾ ਦੇ ਨਾਲ ਮੈਂ ਬੇਨਤੀ ਕਰਦਾ ਵੀਰੇ, ਅਗਲੀਆਂ ਟੀਮਾਂ ਖਡੂਰ ਸਾਹਿਬ।